ਥਾਣਾ ਔੜ ਅਧੀਨ ਆਉਂਦੇ ਖੇਤਰ ਵਿੱਚ ਕਤਲ, ਮਾੜੇ ਅਨਸਰਾਂ ਵਿਰੁੱਧ ਕਿਵੇਂ ਕਰੇਗੀ ਥਾਣਾ ਔੜ ਦੀ ਪੁਲਿਸ ਕਾਰਵਾਈ? ਮਾੜੇ ਅਨਸਰ ਪੁਲਿਸ ਤੋਂ ਰਹਿੰਦੇ ਤੇਜ਼। ਥਾਣਾ ਔੜ ਅਧੀਨ ਪੈਂਦੇ ਖੇਤਰ 'ਚ ਐਵੇਂ ਲੱਗਦਾ ਹੈ ਕਿ ਜਿਵੇਂ ਸਮਾਜ ਵਿਰੋਧੀ ਅਨਸਰ ਕਹਿ ਰਹੇ ਹੋਣ ਕਿ ਉਹ ਅੱਗੇ ਅੱਗੇ ਤੇ ਪੁਲਿਸ ਪਿੱਛੇ ਪਿੱਛੇ। ਥਾਣਾ ਔੜ ਦੇ ਖੇਤਰ 'ਚ ਹੁੰਦੀਆਂ ਘਟਨਾਵਾਂ 'ਚ ਪੁਲਿਸ ਵੀ ਮੀਡੀਆ ਦੇ ਅੱਗੇ ਮੂੰਹ ਖੋਲ੍ਹਣ 'ਚ ਆਨਾਕਾਨੀ ਕਰਦੀ ਰਹਿੰਦੀ ਹੈ। ਤਾਜ਼ੀ ਘਟਨਾ ਪਿੰਡ ਮੱਲਪੁਰ ਦੀ ਹੈ ਕਿ ਬੀਤੇ ਦਿਨੀ ਇੱਕ ਨੌਜਵਾਨ ਦੀ ਲਾਸ਼ ਮਿਲਣ ਦਾ ਸਮਾਚਾਰ ਸਾਹਮਣੇ ਆਇਆ ਸੀ। ਪੁਲਿਸ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਸੀ। ਇਸ ਮਾਮਲੇ ਸੰਬੰਧੀ ਥਾਣਾ ਔੜ ਦੇ ਮੁਖੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਦੇ ਰੁਝੇਵੇਂ ਜ਼ਿਆਦਾ ਹੋਣ ਕਰਕੇ ਸੰਪਰਕ ਨਹੀਂ ਹੋਇਆ। ਫਿਰ ਡੀਐਸਪੀ ਰਾਜਕੁਮਾਰ ਨਾਲ ਗੱਲ ਹੋਈ ਤਾਂ ਉਹਨਾਂ ਜਾਣਕਾਰੀ ਦਿੱਤੀ ਕਿ ਕਾਤਲਾਂ ਨੇ ਲਾਸ਼ ਨੂੰ ਸੜਕ ਦੇ ਕਿਨਾਰੇ ਇਸ ਤਰੀਕੇ ਸੁੱਟਿਆ ਸੀ ਕਿ ਦੇਖਣ ਨੂੰ ਸੜਕ ਹਾਦਸੇ ਲੱਗੇ, ਪਰ ਥੋੜ੍ਹੀ ਦੂਰੀ ਤੇ ਖੇਤ ਵਿੱਚ ਹੱਥੋਂ ਪਾਈ ਹੋਇਆ ਤੇ ਖੂਨ ਦੇ ਨਿਸ਼ਾਨਾਂ ਤੋਂ ਇਹ ਸ਼ੱਕ ਬਣਿਆ ਕਿ ਇਹ ਕਤਲ ਹੈ। ਫਿਰ ਪਿੰਡ ਦੇ ਸਰਪੰਚ ਨੂੰ ਸੱਦਿਆ ਗਿਆ ਤਾਂ ਲਾਸ਼ ਦੀ ਪਹਿਚਾਣ ਨਹੀਂ ਸੀ ਹੋ ਰਹੀ, ਪਰ ਫਿਰ ਪਤਾ ਲੱਗਾ ਕਿ ਪਿੰਡ ਦਾ ਇੱਕ ਨੌਜਵਾਨ ਗਾਇਬ ਹੈ। ਨੌਜਵਾਨ ਦੇ ਭਰਾ ਨੇ ਲਾਸ਼ ਦੀ ਬਾਂਹ ਤੇ ਬਣੇ ਟੈਟੂ ਤੋਂ ਪਹਿਚਾਣ ਲਿਆ ਕਿ ਇਹ ਲਾਸ਼ ਹਰਮੇਸ਼ ਦੀ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਰਿਪੋਰਟ।
ਇਹ ਜਿਹੜਾ ਜਿਸਨੇ ਜਿਹੜੀ ਮੌਤ ਹੋਈ, ਮੁੰਡੇ ਦਾ ਨਾਮ ਕੀ ਹੈ?
ਹਰਮੇਸ਼ ਰਾਜ।
ਕਿੰਨੇ ਕੁ ਉਮਰ ਸੀ?
ਇਹ ਜੀ ਪੈਂਤੀ ਛੱਤੀ ਸਾਲ।
ਇਹ ਕਾਰਨ ਕੀ ਹੋਇਆ ਜੇ ਇਸ ਤਰ੍ਹਾਂ ਘਟਨਾ ਹੋਈ?
ਕਾਰਨ ਤਾਂ ਜੀ ਹੁਣ ਦੇਖੋ, ਪੁਲਿਸ ਤਫਤੀਸ਼ ਕਰੂਗੀ, ਉਹ ਦੱਸੂਗੀ।
ਅ, ਘਰ ਤੇ ਕਦੋਂ ਲਾਪਤਾ ਸੀ?
ਇਹ ਪਰਸੋਂ ਰਾਤ ਦਾ ਜੀ।
ਤੁਸੀਂ ਰਿਪੋਰਟ ਦਰਜ ਕਰਾਈ ਸੀ ਥਾਣੇ 'ਚ?
ਨਹੀਂ, ਸਾਨੂੰ ਪਤਾ ਹੀ ਨਹੀਂ ਸੀ ਵੀ ਇਦਾਂ ਹੋਈ ਹੋਆ ਸੀਗਾ। ਅੱਗੇ ਵੀ ਘੁੰਮਣ ਫਿਰਨ ਚਲੇ ਜਾਂਦਾ ਵੀ ਹੁਣ ਵੀ ਚਲੇ ਗਿਆ ਹੋਣਾ।
ਪਤਾ ਕਿਵੇਂ ਚੱਲਿਆ ਕਿ ਬੋਡੀ ਇੱਥੇ ਰੱਖੇ ਹੋ? ਤੁਹਾਨੂੰ ਕਿਹਨੇ ਦੱਸਿਆ?
ਪਤਾ ਨਹੀਂ, ਸਾਨੂੰ ਤਾਂ ਹੁਣ ਪਤਾ ਬਹੁਤ ਲੱਗਾ ਹੈ ਜੀ।
ਪੁਲਿਸ ਨੇ ਦੱਸਿਆ?
ਹਾਂਜੀ।
ਤਾਂ ਪਹਿਚਾਨ ਕਰ ਲਿਆ?
ਹਾਂਜੀ।
ਤੁਹਾਡਾ ਹੀ ਬ੍ਰਦਰ ਹੈ?
ਹਾਂਜੀ।
ਵਿਆਹ ਸੀ?
ਨਹੀਂ ਜੀ, ਕੁਆਰਾ।
ਕੌਣ ਸੀ? ਅ, ਪ- ਅ, ਪਹਿਚਾਨ ਕਿੱਦਾਂ ਹੋਇਆ ਇਸਦਾ? ਚਿਹਰਾ ਤਾਂ ਬਹੁਤ ਬੁਰਾ।
ਉਹ ਟੈਟੂ ਤੋਂ ਪਹਿਚਾਣ ਹੋਇਆ ਜੀ, ਟੈਟੂ ਸੀ।
ਹੁਣ ਕੀ ਮੰਗ ਕਰਦੀ ਸਰਕਾਰ ਪ੍ਰਸ਼ਾਸਨ?
ਮੰਗ ਇਨਸਾਫ ਚਾਹੁੰਦੇ ਆ ਜੀ।
ਕਿਸੇ ਸ਼ੱਕ ਰੰਜਿਸ਼?
ਰੰਜਿਸ਼ ਹੁਣ ਦੇਖੋ ਜੀ, ਪੁਲਿਸ ਤਫਤੀਸ਼ ਕਰੂਗੀ ਫਿਰ ਦੱਸੋ।
ਬੋਡੀ ਮਿਲੀ ਸੀ ਮਾਲਪੁਰ ਚ, ਉਹ ਪੂਰਾ ਮਾਮਲਾ ਕੀ ਹੈ?
ਅ, ਪਰਸੋਂ ਰਾਤ ਤਕਰੀਬਨ ਅ, ਬਾਰਾਂ ਕੁ ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਸੀ ਕਿ ਇੱਕ ਸੜਕ ਤੇ ਬੋਡੀ ਪਈ ਹੈ ਜਿਹੜੀ ਨਗਨ ਅਵਸਥਾ ਸੀ। ਤੇ ਮੌਕੇ ਤੇ ਜਾ ਕੇ ਦੇਖਿਆ ਸੀ ਤੇ ਦੇਖਣ ਤੋਂ ਸਸਪੀਸ਼ੀਅਸ ਮਾਮਲਾ ਲੱਗਦਾ ਸੀ। ਇਸ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਸੀ ਜਿਵੇਂ ਐਕਸੀਡੈਂਟ ਹੋਏ, ਲੇਕਿਨ ਕੁਝ ਹਾਲਾਤ ਜਾਂ ਸੱਟਾਂ ਨੂੰ ਦੇਖ ਕੇ ਲੱਗਦਾ ਸੀ ਕਿ ਸ਼ਾਇਦ ਇਹ ਕਿਸੇ ਵੱਲੋਂ ਕੋਈ ਮਰਡਰ ਨਾ ਕੀਤਾ ਗਿਆ ਹੋਵੇ। Then ਜਿਹੜਾ ਆਲੇ ਦੁਆਲੇ ਕੱਲ੍ਹ, ਕਿਉਂਕਿ ਰਾਤ ਬੇ ਵਕਤ ਸੀਗਾ, ਸੋ ਦਿਨੇ ਜਿਹੜੀ ਹੈਗੀ ਹੈ ਆਲੇ ਦੁਆਲੇ ਸਰਚ ਕੀਤੀ ਗਈ ਤਾਂ ਇੱਕ ਖੇਤ ਦੇ ਵਿੱਚ ਅ, ਗੁੱਥਮ ਗੁੱਥਾ ਹੋਣ ਦੇ ਨਿਸ਼ਾਨ ਸੀਗੇ, ਬਲੱਡ ਸਟੇਨ ਵੀ ਸੀਗੇ। ਸੋ ਉਹਦੇ ਆਧਾਰ ਤੇ ਫਿਰ ਕੱਲ੍ਹ ਮੁਕੱਦਮਾ ਜਿਹੜਾ ਹੈਗਾ ਅ, ਦਰਜ ਕੀਤਾ ਗਿਆ ਅ, ਸਰਪੰਚ ਦੇ ਬਿਆਨਾਂ ਤੇ, ਔਰ ਮੁਕੱਦਮਾ ਨੰਬਰ ਸਤਵੰਜਾ ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ ਔਰ ਦੋ ਸੌ ਅਠੱਤੀ ਆਈਪੀਸੀ ਤਹਿਤ। ਸੋ ਉਹਦੀ ਜਾਂਚ ਕੀਤੀ ਜਾ ਰਹੀ ਹੈ। ਅਨਆਇਡੈਂਟੀਫਾਈਡ ਸੀਗਾ, ਪਰ ਹੁਣ ਅ, ਪਤਾ ਲੱਗਿਆ ਕਿ ਮੱਲਪੁਰ ਦਾ ਹੀ ਰਹਿਣ ਵਾਲਾ ਹਰਮੇਸ਼ ਸਨ of Devraj ਹੈਗਾ, ਉਮਰ ਛੱਤੀ ਕੁ ਸਾਲ ਦਾ, ਇਹ ਸ਼ਨਾਖਤ ਹੋਇਆ। ਸੋ ਤਫਤੀਸ਼ ਕਰ ਰਹੇ ਹਾਂ, ਜਲਦੀ ਜਿਹੜਾ ਟ੍ਰੇਸ ਕਰ ਰਹੇ ਹਾਂ।
ਹੁਣ ਪੋਸਟਮਾਰਟਮ ਕਰਾ ਕੇ ਸੰਸਕਾਰ ਕਰਵਾਇਆ ਜਾਵੇਗਾ?
ਅ, ਬਿਲਕੁਲ ਬਿਲਕੁਲ।
ਦੋਸ਼ੀ ਦੀ ਭਾਲ ਜਾਰੀ ਹੈ।
ਹਾਂ, ਦੋਸ਼ੀਆਂ ਦੀ ਭਾਲ ਕਰ ਰਹੇ।